ਬਾਈ ਜੀ, ਜਿਹੜਾ ਜੀਰੇ ਦਾ ਮੋਰਚਾ ਸੀ ਉਹ ਤਾਂ ਇੱਕ ਫੈਕਟਰੀ ਸੀ, ਜਿਹੜੀ ਲੁਧਿਆਣੇ ਦੇ ਵਿੱਚ 2300 ਫੈਕਟਰੀ ਆ, ਜਿਹੜੀ ਕਿ ਇਹ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਕੀਤਾ। Punjab ਨੂੰ ਇਹ ਰੰਗਲਾ ਬਣਾਉਣਾ ਚਾਹੁੰਦੀ ਸੀ ਸਰਕਾਰ, Punjab ਨੂੰ ਇਹ ਗੰਧਲਾ ਬਣਾ ਰਹੀ ਆ ਸਰਕਾਰ। ਕਿੱਥੇ ਆ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ? ਉਹ ਸੀਚੇਵਾਲ ਉਹੀ ਹੈ ਨਾ ਜਿਹੜਾ ਜੀਰੇ ਦੇ ਵਿੱਚ ਆਇਆ ਸੀਗਾ। ਅੱਜ ਜੀਰੇਵਾਲ ਨੂੰ ਮੂੰਹ ਕਿਉਂ ਨਹੀਂ ਕਰਦਾਗਾ? ਸੀਚੇਵਾਲ, ਬਾਬਾ ਸੀਚੇਵਾਲ ਆਣ ਕੇ ਇਹ ਫੈਕਟਰੀਆਂ ਦੇ ਹੱਕ ਵਿੱਚ ਭੁਗਤ ਕੇ ਗਿਆ ਸੀ ਜੀਰੇ ਦੇ ਵਿੱਚ, ਤੇ ਅੱਜ ਐਡਾ ਵੱਡਾ ਸੰਘਰਸ਼ ਚੱਲਿਆ, ਅੱਜ ਬਾਬਾ ਜੀ ਇੱਥੇ ਕਿਉਂ ਨਹੀਂ ਆਏ? ਭਗਵੰਤ ਮਾਨ ਸਾਹਿਬ ਜਿਹੜੇ ਆਹੀ ਬੁੱਢੇ ਨਾਲੇ ਤੇ ਪਹਿਲਾਂ ਵੋਟਾਂ ਲਈਆਂ, ਅੱਜ ਭਗਵੰਤ ਮਾਨ ਸਾਹਿਬ ਕਿੱਥੇ ਨੇ? ਅੱਜ ਮੁੱਖ ਮੰਤਰੀ ਸਾਹਿਬ ਕਿੱਥੇ ਨੇ? ਪਹਿਲਾਂ ਬਿਆਨ ਦੇਤਾ ਮੈਂ ਗਲੇ ਦੀ ਸਹੁੰ ਖਾਨਾ। ਗਲੇ ਦੀ ਸਹੁੰ ਖਾਣ ਵਾਲਾ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਹੋਵੇ, ਕਹੂਗਾ ਜੀ ਲਓ ਜੀ ਮੈਂ Punjab ਦਾ ਵਿਕਾਸ ਕਰਤਾ, ਮੈਂ ਗਲੇ ਦੀ ਸਹੁੰ ਖਾਨਾ। ਇਦਾਂ ਹੋ ਜਾਂਦਾ ਵਿਕਾਸ Punjab ਦਾ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਹਰਾ ਪੈਨ ਦੇਤਾ ਤੁਸੀਂ ਮੈਨੂੰ, ਤੁਸੀਂ ਸ਼ਾਹੀ ਭਰਤੀ, ਹਰਾ ਪੈਨ ਤੁਹਾਡਾ ਇਹ ਚੱਲਿਆ ਕਰੂ, ਪਰ ਹਰਾ ਪੈਨ ਤਾਂ ਦਿੱਲੀ ਵਾਲੇ ਲੈ ਗਏ। ਭਗਵੰਤ ਮਾਨ ਸਾਹਿਬ ਕੋਲ ਇਕੱਲਾ ਕੈਪ ਹੀ ਆ, ਇਕੱਲਾ ਪੋਪਲਾ ਰਹਿ ਗਿਆ ਹਰੇ ਪੈਨ ਦਾ। ਵੀਰੋ, ਜਿਹੜਾ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਜਿਹੜਾ ਇਹ ਸੱਤ ਹਰੀਕੇ ਪੱਤਨ ਵਾਲੇ ਨਹਿਰਾਂ ਦਾ ਪਾਣੀ ਪੀਊਗਾ ਨਾ, ਤੁਹਾਡੇ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਵੀ ਪੈਦਾ ਨਹੀਂ ਹੋਣੇ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨਸ਼ੇ ਤੇ ਵੀ ਮੈਂ ਨਸ਼ਾ ਬੰਦ ਕਰ ਦੂੰ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਬਹਿਬਲ ਵਾਲੇ ਕਾਂਡ ਦਾ ਵੀ ਇਨਸਾਫ ਦਵਾ ਦੂੰ। ਉਹ ਸਾਡੇ ਗੁਰੂ ਦੀ ਪੱਤ ਰੋਲੀ, ਗੁਰੂ ਦੀ ਪੱਤ ਅੱਜ ਤੱਕ ਵੀ ਬੇਅਦਬੀਆਂ ਹੋ ਰਹੀਆਂ। ਉਹ ਸਾਡੇ ਸਿੱਖਾਂ ਦਾ ਇਨਸਾਫ ਕੀ ਬਣੂ? ਉਹ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ ਉਹਦਾ ਕੀ ਬਣੂ? ਉਹ ਗੋਲੀ ਕਾਂਡ, ਬਹਿਬਲ ਗੋਲੀ ਕਾਂਡ, ਸਿੱਖ ਉੱਥੇ ਮਾਰੇ, ਉਹਨਾਂ ਦਾ ਕੀ ਬਣੂ? ਤੁਸੀਂ ਤਾਂ ਕਹਿੰਦੇ ਨਸ਼ਾ ਬੰਦ ਕਰ ਦਾਂਗੇ, ਤੁਸੀਂ ਕਹਿੰਦੇ ਜੀਰੇ ਵਾਲੀ ਸ਼ਰਾਬ ਫੈਕਟਰੀ ਬੰਦ ਕਰ ਦਾਂਗੇ, ਤੁਸੀਂ ਕਹਿੰਦੇ ਬਹਿਬਲ ਵਾਲੇ ਕਾਂਡ ਤੇ ਅਸੀਂ ਇਨਸਾਫ ਦੇ ਦਾਂਗੇ। ਮੁੱਖ ਮੰਤਰੀ ਸਾਹਿਬ ਤਾਂ ਯੂ ਟਰਨ ਆਏ ਮੋੜ ਲੈਂਦੇ ਆ। ਉਹ ਗੀਤ ਨਹੀਂ ਅੱਗੇ ਆਇਆ ਮੈਂ ਗੱਡੀ ਮੋੜ ਕੇ ਆਇਆ ਮੈਂ ਗੱਡੀ ਮੋੜ ਕੇ, ਮੁੱਖ ਮੰਤਰੀ ਸਾਹਿਬ ਨਾਲ ਹੀ ਗੱਡੀ ਮੋੜ ਲੈਂਦੇ ਆ। ਤੁਹਾਡੇ ਤੋਂ ਬੁੱਢਾ ਨਾਲਾ, ਜਿਹੜਾ ਬੁੱਢਾ ਨਾਲਾ Satluj ਦੇ ਵਿੱਚ ਪੈਂਦਾ, Satluj ਤੋਂ ਪੈ ਕੇ ਹਰੀਕੇ ਪੱਤਨ ਪੈਂਦਾ, ਹਰੀਕੇ ਪੱਤਨ ਤੋਂ ਨਹਿਰਾਂ ਵਗਦੀਆਂ ਫਿਰੋਜ਼ਪੁਰ, ਮੁਕਤਸਰ, ਜਲਾਲਾਬਾਦ, ਅਬੋਹਰ, ਫਾਜ਼ਿਲਕਾ, ਉਹ ਲੋਕ ਉੱਥੇ ਕੈਂਸਰ ਨਾਲ ਮਰ ਰਹੇ ਆ ਪਾਣੀ ਪੀ ਪੀ ਕੇ। ਜਿਹੜੇ ਸਾਡੇ ਕੋਲ ਢਾਈ ਰਹਿ ਗਏ, ਢਾਈਆਂ ਦੇ ਵਿੱਚੋਂ ਵੀ ਤੁਸੀਂ ਸਾਡੇ Punjab ਦਾ ਪਾਣੀ ਪਲੀਤ ਕਰ ਰਹੇ ਹੋ। Punjab ਸਰਕਾਰ ਕਿੱਥੇ ਆ? ਸਾਡੇ ਬੱਚਿਆਂ ਨੂੰ ਕੈਂਸਰ, ਸਾਡੇ ਬਜ਼ੁਰਗਾਂ ਨੂੰ ਕੈਂਸਰ, ਉਹ ਸਾਡੇ ਘਰਾਂ 'ਚ ਕੈਂਸਰ, ਅਸੀਂ ਕੈਂਸਰ ਨਾਲ ਮਰ ਰਹੇ ਆ। ਉਹ ਸਾਡੇ ਗੁਰਦੇ ਗਏ, ਸਾਡੇ ਲੀਵਰ ਗਏ। ਇਹਨਾਂ ਨੂੰ ਇਹ ਆਂਹਦੇ ਸਾਡਾ Punjab ਰੰਗਲਾ Punjab ਬਣ ਗਿਆ। ਮੁੱਖ ਮੰਤਰੀ ਸਾਹਿਬ ਨੇ ਜੀਰਾ ਫੈਕਟਰੀ ਕਿੱਥੇ ਬੰਦ ਕੀਤੀ ਆ? ਕਿਹੜਾ ਸਾਨੂੰ ਲਿਖਤ ਰੂਪ ਦਿੱਤਾ? ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਵੋਟਾਂ ਤੋਂ ਪਹਿਲਾਂ, ਜਾਂ ਮੁੱਖ ਮੰਤਰੀ ਤੋਂ ਪਹਿਲਾਂ, ਜਿਹੜਾ ਕਿ Punjab ਪ੍ਰਦੂਸ਼ਣ ਕੰਟਰੋਲ ਬੋਰਡ ਆ, ਉਹ ਕਰੋ ਬੋਰਡ ਆ, ਤੇ ਹੁਣ ਨਹੀਂ ਉਹ ਕਰੋ ਬੋਰਡ।
ਕਾਲੇ ਪਾਣੀ ਦਾ ਮੋਰਚਾ ਲੁਧਿਆਣੇ ਲੱਗਿਆ ਹੋਇਆ, ਅੱਜ ਮਾਰਚ ਕੱਢਿਆ ਜਾਣਾ ਸੀ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਆ। ਸੋ ਵੱਖ-ਵੱਖ ਬੈਨਰ ਲੈ ਕੇ ਖੜੇ ਲੋਕ ਦਿਖਾਈ ਦੇ ਰਹੇ ਆ। ਬੁੱਢੇ ਨਾਲੇ ਨੂੰ ਮੁੜ ਦਰਿਆ ਬਣਾਵਾਂਗੇ, ਬਾਬੇ ਨਾਨਕ ਦੇ ਬੋਲ ਪੁਗਾਵਾਂਗੇ। ਅਜਿਹੇ ਬੋਲਾਂ ਦੇ ਨਾਲ ਜੇ ਆਪਣੀ ਔਲਾਦ ਬਚਾਉਣੀ ਹੈ ਤਾਂ ਸਾਂਭਣਾ ਪੈਣਾ ਸਾਨੂੰ ਪਾਣੀ, ਅਜਿਹੇ ਬੈਨਰ ਲੈ ਕੇ ਖੜੇ ਆ। ਸੋ ਮੋਰਚਾ ਜੀਰੇ ਵੀ ਲੱਗਿਆ ਸੀ, ਪਾਣੀ ਦਾ ਹੀ ਸੀ, ਪਾਣੀ ਗੰਧਲਾ ਹੋਇਆ ਸੀ। ਅੱਜ ਬੁੱਢੇ ਦਰਿਆ ਦਾ ਗੰਦਾ ਪਾਣੀ ਹੋ ਚੁੱਕਿਆ, ਸਿੱਧਾ Satluj ਚ ਪੈ ਰਿਹਾ। ਕੀ ਸਾਂਝਾ ਆਪਸ ਵਿੱਚ ਜੀਰਾ ਮੋਰਚਾ ਤੇ ਅੱਜ ਦੇ ਮੋਰਚੇ ਵਿੱਚ ਕਿਹੜੀਆਂ ਗੱਲਾਂ ਸਾਂਝੀਆਂ?
ਬਾਈ ਜੀ, ਜਿਹੜਾ ਜੀਰੇ ਦਾ ਮੋਰਚਾ ਸੀ ਉਹ ਤਾਂ ਇੱਕ ਫੈਕਟਰੀ ਸੀ, ਜਿਹੜੀ ਲੁਧਿਆਣੇ ਦੇ ਵਿੱਚ 2300 ਫੈਕਟਰੀ ਆ, ਜਿਹੜੀ ਕਿ ਇਹ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਕੀਤਾ। Punjab ਨੂੰ ਇਹ ਰੰਗਲਾ ਬਣਾਉਣਾ ਚਾਹੁੰਦੀ ਸੀ ਸਰਕਾਰ, Punjab ਨੂੰ ਇਹ ਗੰਧਲਾ ਬਣਾ ਰਹੀ ਆ ਸਰਕਾਰ। ਇਹ ਕਿਤੇ ਬੰਬੇ ਜਾਂਦੇ ਮੀਟਿੰਗਾਂ ਕਰਦੇ ਆ ਇੰਡਸਟਰੀ ਲਿਆਉਣ ਵਾਸਤੇ, ਕਿਤੇ ਬੰਗਲੌਰ ਜਾਂਦੇ ਆ, ਕਿਤੇ ਬਾਹਰ ਜਾਂਦੇ, ਕਿਤੇ ਕਹਿੰਦੇ ਆਹ ਇੰਡਸਟਰੀ ਆ ਜਾਣੀ, ਕਿਤੇ ਆਹ ਇੰਡਸਟਰੀ ਆ ਜਾਣੀ। ਉਹ ਯਾਰ ਤੁਸੀਂ ਸਾਡੇ ਵਾਸਤੇ ਕੀ ਕੀਤਾ? ਉਹ ਤੁਹਾਡੇ ਤੋਂ ਬੁੱਢਾ ਨਾਲਾ, ਜਿਹੜਾ ਬੁੱਢਾ ਨਾਲਾ Satluj ਦੇ ਵਿੱਚ ਪੈਂਦਾ, Satluj ਤੋਂ ਪੈ ਕੇ ਹਰੀਕੇ ਪੱਤਣ ਪੈਂਦਾ, ਹਰੀਕੇ ਪੱਤਣ ਤੋਂ ਨਹਿਰਾਂ ਵਗਦੀਆਂ ਫਿਰੋਜ਼ਪੁਰ, ਮੁਕਤਸਰ, ਜਲਾਲਾਬਾਦ, ਅਬੋਹਰ, ਫਾਜ਼ਿਲਕਾ, ਉਹ ਲੋਕ ਉੱਥੇ ਕੈਂਸਰ ਨਾਲ ਮਰ ਰਹੇ ਆ ਪਾਣੀ ਪੀ ਪੀ ਕੇ। ਸਾਡੇ ਪੰਜਾਂ ਆਬਾਂ ਦਾ Punjab ਅੱਜ ਤੁਸੀਂ ਤੇਜ਼ਾਬ ਬਣਾਤਾ। ਜਿਹੜੇ ਸਾਡੇ ਕੋਲ ਢਾਈ ਰਹਿ ਗਏ, ਢਾਈਆਂ ਦੇ ਵਿੱਚੋਂ ਵੀ ਤੁਸੀਂ ਸਾਡੇ Punjab ਦਾ ਪਾਣੀ ਪਲੀਤ ਕਰ ਰਹੇ ਹੋ। Punjab ਸਰਕਾਰ ਕਿੱਥੇ ਆ? ਕਿੱਥੇ ਆ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ? ਉਹ ਸੀਚੇਵਾਲ ਉਹੀ ਹੈ ਨਾ ਜਿਹੜਾ ਜੀਰੇ ਦੇ ਵਿੱਚ ਆਇਆ ਸੀਗਾ। ਅੱਜ ਜੀਰੇ ਵੱਲ ਨੂੰ ਮੂੰਹ ਕਿਉਂ ਨਹੀਂ ਕਰਦਾਗਾ? ਸੀਚੇਵਾਲ, ਬਾਬਾ ਸੀਚੇਵਾਲ ਆਣ ਕੇ ਇਹ ਫੈਕਟਰੀਆਂ ਦੇ ਹੱਕ ਵਿੱਚ ਭੁਗਤ ਕੇ ਗਿਆ ਸੀ ਜੀਰੇ ਦੇ ਵਿੱਚ, ਤੇ ਅੱਜ ਐਡਾ ਵੱਡਾ ਸੰਘਰਸ਼ ਚੱਲਿਆ, ਅੱਜ ਬਾਬਾ ਜੀ ਇੱਥੇ ਕਿਉਂ ਨਹੀਂ ਆਏ? ਕਿਉਂਕਿ ਉਹ ਸਰਕਾਰ ਦੇ ਹੁਣ ਰਾਜ ਸਭਾ ਮੈਂਬਰ ਬਣ ਚੁੱਕੇ ਨੇ। ਭਗਵੰਤ ਮਾਨ ਸਾਹਿਬ ਜਿਹੜੇ ਆਹੀ ਬੁੱਢੇ ਨਾਲੇ ਤੇ ਪਹਿਲਾਂ ਵੋਟਾਂ ਲਈਆਂ, ਅੱਜ ਭਗਵੰਤ ਮਾਨ ਸਾਹਿਬ ਕਿੱਥੇ ਨੇ? ਅੱਜ ਮੁੱਖ ਮੰਤਰੀ ਸਾਹਿਬ ਕਿੱਥੇ ਨੇ? ਅੱਜ ਕਿੱਥੇ ਆ ਇਹਨਾਂ ਦਾ ਪੱਪੀ ਪ੍ਰੈਸ਼ਰ? ਕਿੱਥੇ ਆ? ਕਿੱਥੇ ਆ ਭੋਲਾ ਚੇਅਰਮੈਨ? ਕਿੱਥੇ ਆ? ਅੱਜ ਇੱਥੇ ਲੋਕ ਤਰਾਏ ਤਰਾਏ ਕਰ ਰਹੇ ਆ। ਉਹ ਸਾਡੇ ਬੱਚਿਆਂ ਨੂੰ ਕੈਂਸਰ, ਸਾਡੇ ਬਜ਼ੁਰਗਾਂ ਨੂੰ ਕੈਂਸਰ, ਉਹ ਸਾਡੇ ਘਰਾਂ 'ਚ ਕੈਂਸਰ, ਅਸੀਂ ਕੈਂਸਰ ਨਾਲ ਮਰ ਰਹੇ ਆ। ਉਹ ਸਾਡੇ ਗੁਰਦੇ ਗਏ, ਸਾਡੇ ਲੀਵਰ ਗਏ। ਇਹਨਾਂ ਨੂੰ ਇਹ ਆਂਦੇ ਸਾਡਾ Punjab ਰੰਗਲਾ Punjab ਬਣ ਗਿਆ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਸੀ ਵੀ ਜਿਹੜੇ ਪ੍ਰਦੂਸ਼ਣ ਕਰ ਰਹੀ ਆ, ਜੇ ਫੈਕਟਰੀ ਦੋਸ਼ੀ ਪਾਈ ਗਈ ਤਾਂ ਬੰਦ ਕਰਾਂਗੇ, ਕਰੀ ਨਹੀਂ ਬੰਦ ਫਿਰ ਉਹ?
ਤੇ ਮੁੱਖ ਮੰਤਰੀ ਸਾਹਿਬ ਨੇ ਜੀਰਾ ਫੈਕਟਰੀ ਕਿੱਥੇ ਬੰਦ ਕੀਤੀ ਆ? ਕਿਹੜਾ ਸਾਨੂੰ ਲਿਖਤ ਰੂਪ ਦਿੱਤਾ? ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਵੋਟਾਂ ਤੋਂ ਪਹਿਲਾਂ, ਜੇ ਮੁੱਖ ਮੰਤਰੀ ਤੋਂ ਪਹਿਲਾਂ ਜਿਹੜਾ ਕਿ Punjab ਪ੍ਰਦੂਸ਼ਣ ਕੰਟਰੋਲ ਬੋਰਡ ਆ, ਉਹ ਕਰੋ ਬੋਰਡ ਆ, ਤੇ ਹੁਣ ਨਹੀਂ ਉਹ ਕਰੋ ਬੋਰਡ। ਅੱਜ ਮੁੱਖ ਮੰਤਰੀ ਸਾਹਿਬ, ਅੱਜ ਅਸੀਂ ਜੀਰੇ ਵਾਲੇ ਆ, ਅੱਜ ਵੀ ਅਸੀਂ 2 ਸਾਲ ਤੋਂ ਉੱਥੇ ਬੈਠੇ ਹੋਏ ਆ। ਅਸੀਂ ਐਨਜੀਟੀ ਦੇ ਵਿੱਚ ਤਰੀਕਾਂ ਭੁਗਤ ਰਹੇ ਆ, ਅਸੀਂ ਹਾਈ ਕੋਰਟ ਦੇ ਵਿੱਚ ਤਰੀਕਾਂ ਭੁਗਤ ਰਹੇ ਆ, ਅਸੀਂ ਫਿਰੋਜ਼ਪੁਰ ਦੇ ਵਿੱਚ ਤਰੀਕਾਂ ਭੁਗਤ ਰਹੇ ਆ। ਅੱਜ ਵੀ ਅਸੀਂ ਤਰਾਏ ਤਰਾਏ ਕਰ ਰਹੇ ਆ। Punjab ਸਰਕਾਰ ਨੇ ਸਾਨੂੰ ਕੋਈ ਲਿਖਤੀ ਰੂਪ ਹੀ ਨਹੀਂ ਦਿੱਤਾ ਹਾਲੇ ਤੱਕ, ਤੇ ਕੋਈ ਰਿਟਨ ਨਹੀਂ ਦਿੱਤਾ। ਪਹਿਲਾਂ ਬਿਆਨ ਦੇਤਾ ਮੈਂ ਗਲੇ ਦੀ ਸਹੁੰ ਖਾਨਾ। ਗਲੇ ਦੀ ਸਹੁੰ ਖਾਣ ਵਾਲਾ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਹੋਵੇ, ਕਹੂਗਾ ਜੀ ਲਓ ਜੀ ਮੈਂ Punjab ਦਾ ਵਿਕਾਸ ਕਰਤਾ, ਮੈਂ ਗਲੇ ਦੀ ਸਹੁੰ ਖਾਨਾ।
ਇਦਾਂ ਹੋ ਜਾਂਦਾ ਵਿਕਾਸ Punjab ਦਾ? ਇਦਾਂ ਜੀਰਾ ਸ਼ਰਾਬ ਫੈਕਟਰੀ ਹੋ ਜੂਗੀ ਬੰਦ? ਉਹ ਤੁਸੀਂ ਰਿਟਰਨ ਕਿਉਂ ਨਹੀਂ ਦਿੱਤਾ ਹਾਲੇ ਤੱਕ? ਉਹ ਤੁਸੀਂ ਤਾਂ ਦਿੱਲੀ ਦੇ ਮਲਹੋਤਰਿਆਂ ਦੇ ਹੱਕ ਦੇ ਵਿੱਚ ਖੜੇ ਆ, ਕਿਉਂਕਿ ਤੁਹਾਡਾ ਕੇਜਰੀਵਾਲ ਜੇਲ੍ਹ ਦੇ ਵਿੱਚ ਆ। ਇਹ ਜਿਹੜੀ ਨਿਊ ਐਕਸਾਈਜ਼ ਪਾਲਿਸੀ ਹੋਈ ਸੀ, ਉਹਦੇ ਵਿੱਚ ਦੀਪ ਮਲਹੋਤਰੇ ਦਾ ਮੁੰਡਾ ਵੀ ਜੇਲ੍ਹ ਵਿੱਚ ਸੀਗਾ। ਇਹ ਤਾਂ ਕਰਕੇ ਫੈਕਟਰੀ ਬੰਦ ਨਹੀਂ ਕਰਦੇ ਪਏਗੇ, ਕਿਉਂਕਿ ਇਹਨਾਂ ਨੂੰ ਦਿੱਲੀ ਤੋਂ ਹੁਕਮ ਆਉਂਦਾ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਹਰਾ ਪੈਨ ਦੇਤਾ ਤੁਸੀਂ ਮੈਨੂੰ, ਤੁਸੀਂ ਸ਼ਾਹੀ ਭਰਤੀ, ਹਰਾ ਪੈਨ ਤੁਹਾਡਾ ਇਹ ਚੱਲਿਆ ਕਰੂ, ਪਰ ਹਰਾ ਪੈਨ ਤਾਂ ਦਿੱਲੀ ਵਾਲੇ ਲੈ ਗਏ। ਭਗਵੰਤ ਮਾਨ ਸਾਹਿਬ ਕੋਲ ਇਕੱਲਾ ਕੈਪ ਹੀ ਆ, ਇਕੱਲਾ ਪੋਪਲਾ ਰਹਿ ਗਿਆ ਹਰੇ ਪੈਨ ਦਾ।
ਨਹੀਂ, ਪਰ ਤੁਸੀਂ ਐਮਐਲਏ ਸਾਹਿਬ ਦੀ ਨਹੀਂ ਸੁਣੀ ਕੱਲ ਵੀਡੀਓ? ਉਹਨਾਂ ਨੇ ਆਪਣਾ ਰੱਖਿਆ ਨੀਂਹ ਪੱਥਰ ਤੋੜਤਾ, ਕਹਿੰਦੇ ਮੈਨੂੰ ਚਿੜਾਉਂਦਾ ਇਹ ਕਿ ਜਿਹੜਾ ਨੀਂਹ ਪੱਥਰ ਤੂੰ ਕਾਕਾ ਰੱਖਿਆ ਸੀ, ਉਹ ਕੰਮ ਨਹੀਂ ਤੂੰ ਕਰ ਸਕਿਆ।
ਤੇ ਐਮਐਲਏ ਸਾਹਿਬ ਫਿਰ ਰਿਜ਼ਾਈਨ ਦੇਣ, ਦੇਣ ਰਿਜ਼ਾਈਨ, ਰਿਜ਼ਾਈਨ ਦੇ ਕੇ ਆਣ ਕੇ ਲੋਕਾਂ ਵਿੱਚ ਬੈਠਣਾ ਵੀ ਤੁਸੀਂ ਮੈਨੂੰ ਚੁਣਿਆ ਸੀਗਾ, ਮੈਂ ਤੁਹਾਡੇ ਵਾਅਦਿਆਂ ਤੇ ਖਰਾ ਨਹੀਂ ਉਤਰ ਚੁੱਕਿਆ, ਆ ਲਓ ਮੈਂ ਰਿਜ਼ਾਈਨ ਦਿੰਦਾ ਆਪਦੇ ਐਮਐਲਏ ਸ਼ਿਪ ਤੋਂ, ਤੁਹਾਡੇ ਵਿੱਚ ਬਹਿਣਾ।
ਉਹ ਕਹਿੰਦੇ ਜੇ ਅਫਸਰ ਬੰਦੇ ਦੇ ਪੁੱਤ ਨਾ ਬਣੇ, ਮੈਂ 7 ਦਿਨਾਂ ਬਾਅਦ ਭੁੱਖ ਹੜਤਾਲ ਤੇ ਬੈਠੂੰਗਾ।
ਉਹ ਤਾਂ ਇਹ ਨਾਟਕ ਆ, ਉਹ ਤਾਂ ਨਾਟਕ ਆ। ਆ ਜਿਹੜਾ ਲੋਕਾਂ ਦਾ ਅੱਜ ਐਡਾ ਹਜੂਮ ਇਕੱਠਾ ਹੋਇਆ, ਇਹ ਹਜੂਮ ਨੂੰ ਫੇਲ ਕਰਨਾ ਸੀ ਇਹਨਾਂ ਦਾ ਕੰਮ। ਐਮਐਲਏ ਸਾਹਿਬ ਸਭ ਤੋਂ ਪਹਿਲਾਂ ਜੇ Punjab ਦੇ ਲੋਕਾਂ ਦੇ ਹੱਕ ਵਿੱਚ ਆ, ਜਾਂ ਬੁੱਢੇ ਨਾਲੇ ਤੇ ਸੰਘਰਸ਼ ਕਰ ਰਹੇ ਲੋਕਾਂ ਦੇ ਹੱਕ ਵਿੱਚ ਆ, ਪਹਿਲਾਂ ਆਪਦੀ ਐਮਐਲਏ ਸ਼ਿਪ ਤੋਂ ਰਿਜ਼ਾਈਨ ਦੇਣ, ਰਿਜ਼ਾਈਨ ਦੇ ਕੇ ਇੱਥੇ ਬੈਠਣ ਤੇ ਅਸੀਂ ਉਹਨਾਂ ਦਾ ਸਵਾਗਤ ਵੀ ਕਰਾਂਗੇ। ਉਹ ਤੁਸੀਂ ਨਾਟਕਬਾਜ਼ੀਆਂ ਕਰ ਰਹੇ ਆ, ਤੁਸੀਂ ਕੱਲ੍ਹ ਨੂੰ ਨੀਂਹ ਪੱਥਰ ਤੋੜ ਕੇ ਤੇ ਇੱਕ ਨਾਟਕਬਾਜ਼ੀਆਂ ਕਰ ਰਹੇ ਹੋ। ਬੁੱਢੇ ਨਾਲੇ ਨੇ ਸਾਡਾ Punjab ਉਜਾੜਤਾ, ਅੱਧਾ Punjab ਆ ਜਿਹੜਾ ਮਾਝਾ ਬੈਲਟ ਆ, ਮਾਝੇ ਬੈਲਟ ਤੋਂ ਅਗਾਂਹ ਮਾਲਵਾ ਬੈਲਟ ਆ, ਇਹ ਉਜਾੜਤੀ ਸਾਡੀ। ਉਹ ਸਾਡੀ ਧਰਤੀ 'ਚ ਪਾਣੀ ਹੈ ਨਹੀਂ, ਸਾਨੂੰ ਫਸਲੀ ਚੱਕਰਾਂ 'ਚ ਤੁਸੀਂ ਫਸਾਇਆ, ਸਾਡੇ ਫਸਲੀ ਚੱਕਰਾਂ 'ਚ ਅਸੀਂ ਫਸੇ ਬੈਠੇ ਆ। ਆ ਜਿਹੜਾ ਨਹਿਰਾਂ ਦਾ ਪਾਣੀ ਪੀਂਦੇ ਆ, ਪੀੜ੍ਹੀ ਸਾਡੀ ਤਬਾਹ ਹੋ ਗਈ। ਵੀਰੋ, ਜਿਹੜਾ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਜਿਹੜਾ ਇਹ ਸੱਤ ਹਰੀਕੇ ਪੱਤਨ ਵਾਲੇ ਨਹਿਰਾਂ ਦਾ ਪਾਣੀ ਪੀਊਗਾ ਨਾ, ਤੁਹਾਡੇ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਵੀ ਪੈਦਾ ਨਹੀਂ ਹੋਣੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨਵੀਂ ਨਹਿਰ ਕੱਢ ਦੇਣੀ ਸਿੰਚਾਈ ਲਈ ਅਸੀਂ ਮਾਲਵਾ।
ਮੁੱਖ ਮੰਤਰੀ ਸਾਹਿਬ ਦੇ ਸਟੰਟ ਆ ਜੀ। ਮਾਲਵਾ ਨਹਿਰ ਕੱਢ ਕੇ ਕੀ ਕਰੋਗੇ? ਮੈਂ ਉਹ ਅਫਸਰਾਂ ਨਾਲ ਗੱਲ ਕੀਤੀ, ਮੈਂ ਕਿਹਾ ਜੀ ਮਾਲਵਾ ਨਹਿਰ ਨਿਕਲ ਰਹੀ ਆ। ਉਹਨੇ ਜਿੱਧਰ ਦੀ ਮਾਲਵਾ ਨਹਿਰ ਨਿਕਲ ਰਹੀ ਆ, ਉਹ ਤਾਂ ਪਾਣੀ ਨੂੰ ਉਧਰ ਡਾਇਰੈਕਸ਼ਨ 'ਚ ਨਹੀਂ ਜਾ ਰਿਹਾ, ਉਹਦਾ ਇੱਕ ਸਟੰਟ ਆ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨਸ਼ੇ ਤੇ ਵੀ ਮੈਂ ਨਸ਼ਾ ਬੰਦ ਕਰ ਦੂੰ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਬਹਿਬਲ ਵਾਲੇ ਕਾਂਡ ਦਾ ਵੀ ਇਨਸਾਫ ਦਵਾ ਦੂੰ। ਉਹ ਸਾਡੇ ਗੁਰੂ ਦੀ ਪੱਤ ਰੋਲੀ, ਗੁਰੂ ਦੀ ਪੱਤ ਅੱਜ ਤੱਕ ਵੀ ਬੇਅਦਬੀਆਂ ਹੋ ਰਹੀਆਂ। ਉਹ ਤੁਸੀਂ ਚੱਲ ਕੱਲ ਇਹਨਾਂ ਨੇ ਇੱਕ ਹਿੰਦੂ ਤਬਕੇ ਨਾਲ ਇਹਨਾਂ ਨੇ ਮੀਟਿੰਗ ਕੀਤੀ, ਜਿਹੜਾ ਕਿ ਮੰਦਿਰ ਦੇ ਵਿੱਚ ਦੁਰਘਟਨਾ ਹੋਈ ਸੀ। ਅਸੀਂ ਕਹਿੰਦੇ ਉਹ ਮਾੜੀ ਗੱਲ ਆ, ਤੁਸੀਂ ਜਾਣੀ ਵੀ ਅਸੀਂ ਬਹੁਤ ਛੇਤੀ ਇਨਸਾਫ ਦੇਤਾ ਹਿੰਦੂਆਂ ਨੂੰ। ਉਹ ਸਾਡੇ ਸਿੱਖਾਂ ਦਾ ਇਨਸਾਫ ਕੀ ਬਣੂ? ਉਹ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਰੋਲਿਆ, ਉਹਦਾ ਕੀ ਬਣੂ? ਉਹ ਗੋਲੀ ਕਾਂਡ, ਬਹਿਬਲ ਗੋਲੀ ਕਾਂਡ, ਸਿੱਖ ਉੱਥੇ ਮਾਰੇ, ਉਹਨਾਂ ਦਾ ਕੀ ਬਣੂ? ਮੁੱਖ ਮੰਤਰੀ ਸਾਹਿਬ, ਜਿਹੜੇ ਸਾਡੇ ਨਸ਼ੇ ਨਾਲ ਨੌਜਵਾਨ ਬਣ ਰਹੇ ਆ, ਨਸ਼ੇ ਨਾਲ ਨਿੱਤ ਨੌਜਵਾਨ ਮਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਸੋਚਿਆ? ਤੁਸੀਂ ਤਾਂ ਕਹਿੰਦੇ ਨਸ਼ਾ ਬੰਦ ਕਰ ਦਾਂਗੇ, ਤੁਸੀਂ ਕਹਿੰਦੇ ਜੀਰੇ ਵਾਲੀ ਸ਼ਰਾਬ ਫੈਕਟਰੀ ਬੰਦ ਕਰ ਦਾਂਗੇ, ਤੁਸੀਂ ਕਹਿੰਦੇ ਬਹਿਬਲ ਵਾਲੇ ਕਾਂਡ ਤੇ ਅਸੀਂ ਇਨਸਾਫ ਦੇ ਦਾਂਗੇ। ਮੁੱਖ ਮੰਤਰੀ ਸਾਹਿਬ ਤਾਂ ਯੂ ਟਰਨ ਆਏ ਮੋੜ ਲੈਂਦੇ ਆ। ਉਹ ਗੀਤ ਨਹੀਂ ਅੱਗੇ ਆਇਆ ਮੈਂ ਗੱਡੀ ਮੋੜ ਕੇ ਆਇਆ ਮੈਂ ਗੱਡੀ ਮੋੜ ਕੇ, ਮੁੱਖ ਮੰਤਰੀ ਸਾਹਿਬ ਨਾਲ ਹੀ ਗੱਡੀ ਮੋੜ ਲੈਂਦੇ ਆ।
ਨਾਲ ਹੀ ਗੱਡੀ ਮੋੜ ਲੈਂਦੇ। ਮੁੱਖ ਮੰਤਰੀ ਸਾਹਿਬ ਇਹ ਤਾਂ ਇੱਕ ਗੱਲਾਂ ਦੇ ਪਲਿੰਦੇ ਸੀ, ਇਹ ਫਿਲਮ ਐਕਟਰ ਹੀ ਸੀਗੇ, ਇਹ ਲੋਕਾਂ ਨੂੰ ਬੰਨਣਾ ਆਉਂਦਾ ਕਿਵੇਂ ਬੰਨਣਾ, ਇਹ ਗੱਲਾਂ ਵਿੱਚ ਬੰਨਣਾ ਚਾਹੁੰਦੇ ਸੀ, ਪਰ Punjab ਦੇ ਲੋਕ ਜਾਗ ਚੁੱਕੇ ਨੇ, ਮੁੱਖ ਮੰਤਰੀ ਸਾਹਿਬ ਦੀਆਂ ਗੱਲਾਂ ਵਿੱਚ ਨਹੀਂ ਆਉਂਦੇ। ਜਿੰਨਾ ਤੱਕ ਸਾਨੂੰ ਜੀਰਾ ਸ਼ਰਾਬ ਫੈਕਟਰੀ ਵਾਲੇ ਨੂੰ ਰਿਟਰਨ ਵਿੱਚ ਨਹੀਂ ਮਿਲਦਾ, ਅਸੀਂ ਉੱਥੋਂ ਨਹੀਂ ਉੱਠਾਂਗੇ। ਤੇ ਜਿੰਨਾ ਟਾਈਮ ਆ ਬੁੱਢੇ ਨਾਲੇ ਤੇ ਇੱਥੇ ਹੱਲ ਨਹੀਂ ਹੁੰਦਾ, ਇਹ ਇੱਕ ਮੋਰਚਾ, ਇੱਕ ਵੱਖਰਾ ਮੋਰਚਾ ਹੋਊਗਾ ਇੱਕ ਹੋਰ, ਜਿਹੜਾ ਕਿ ਪੂਰਾ ਇੰਡੀਆ ਲੈਵਲ ਤੱਕ ਜਾਊਗਾ, ਇੰਡੀਆ ਲੈਵਲ ਤੱਕ ਜਾਊਗਾ। ਕਿਉਂਕਿ ਇਹ ਇੰਡਸਟਰੀਆਂ ਜਿਹੜੀਆਂ ਸਾਊਥ ਇੰਡੀਆ ਵਿੱਚ ਇੰਡਸਟਰੀਆਂ ਬੈਨ ਨੇ, ਜਿਹੜੀਆਂ ਇੰਡੀਆ ਦੇ ਦੂਜੇ ਰਾਜਾਂ ਵਿੱਚ ਇੰਡਸਟਰੀਆਂ ਬੈਨ ਨੇ, ਉਹ ਆਣ ਕੇ ਲੁਧਿਆਣੇ ਦੇ ਵਿੱਚ ਲੱਗ ਰਹੀਆਂ, ਉਹ ਆਣ ਕੇ Punjab ਦੇ ਵਿੱਚ ਲੱਗ ਰਹੀਆਂ ਤੇ Punjab ਦਾ ਬੇੜਾ ਗਰਕ ਕਰ ਰਹੀਆਂ ਪਾਣੀਆਂ ਦਾ।
ਲੋਕ ਕਹਿੰਦੇ ਆ ਕਈ ਵੀ ਅਨਪੜ੍ਹ ਲੋਕ ਜਿਹੜੇ ਫੈਕਟਰੀਆਂ ਨੂੰ ਨਾ ਕਰ ਰਹੇ ਆ, ਫੈਕਟਰੀਆਂ ਦਾ ਆਉਣਾ ਤਾਂ ਚੰਗਾ ਹੈ Punjab ਦੇ ਵਿੱਚ।
ਅਸੀਂ ਸਭ ਤੋਂ ਪਹਿਲਾਂ ਕੀਮਤੀ ਬੰਦੇ ਦੀ ਜਾਨ, ਸਭ ਤੋਂ ਪਹਿਲਾਂ ਕੀਮਤੀ ਜਾਨ, ਅਸੀਂ ਆਪਦੇ ਬੱਚੇ ਮਰਾ ਲਈਏ, ਅਸੀਂ ਆਪਦਾ ਪਰਿਵਾਰ ਉਜਾੜ ਲਈਏ। ਉਹ ਸਾਡੇ 85 ਪਸ਼ੂ ਮਰੇ ਇੱਕੇ ਪਿੰਡ ਦੇ ਵਿੱਚ 2 ਦਿਨਾਂ ਦੇ ਵਿੱਚ, ਅਸੀਂ ਆਪਦਾ ਡੰਗਰ ਮਾਲ ਮਰਾ ਲਈਏ ਤੇ ਇੰਡਸਟਰੀਆਂ ਲੈ ਆਈਏ। ਉਹ ਤੁਸੀਂ ਸਾਨੂੰ ਬਾਗਬਾਨੀ ਕਿਉਂ ਨਹੀਂ ਦਿੰਦੇ? ਤੁਸੀਂ ਸਾਨੂੰ ਜਿਹੜਾ ਖੇਤੀ ਪ੍ਰਧਾਨ ਸੂਬਾ, ਖੇਤੀ ਪ੍ਰਧਾਨ ਸੂਬੇ ਦੇ ਤਹਿਤ ਸਾਨੂੰ ਉਹੋ ਜਿਹੀਆਂ ਫਸਲਾਂ ਕਿਉਂ ਨਹੀਂ ਦਿੰਦੇ? ਕਿੱਧਰ ਗਈ ਅੱਜ ਆਪਣੀ ਬਾਜਰਾ, ਕਿੱਧਰ ਗਿਆ ਆਪਣੀ ਜਵਾਰ, ਕਿੱਧਰ ਗਈ? ਸਾਨੂੰ ਝੋਨੇ, ਸਾਨੂੰ ਮੱਕੀ ਦੇ, ਸਾਨੂੰ ਝੋਨੇ ਤੇ ਕਣਕ ਦੇ ਵਿੱਚ ਹੀ ਫਸਾਇਆ ਹੋਇਆ। ਕਿੱਧਰ ਗਿਆ ਗੰਨਾ? ਲਾਉਣ ਕਾ ਸ਼ੂਗਰ ਮਿੱਲਾਂ, ਉਹ ਮਿੱਲਾਂ ਲੱਗਣ ਜਿਹੜੀਆਂ Punjab ਦੇ ਖੇਤੀ ਨਾਲ ਸੰਬੰਧਿਤ ਹੋਣ, ਉਹ ਮਿੱਲਾਂ ਨਾ ਲੱਗਣ ਵੀ ਜਿਹੜੀਆਂ Punjab ਦੀ ਬਰਬਾਦੀ ਕਰ ਰਹੀਆਂ ਹੋਣ। ਇੱਥੋਂ ਨਾਲ ਦਾ ਕੀ ਕੰਮ ਆ Punjab ਦੇ ਵਿੱਚ? ਸਿਲਵਰ ਪੋਟਾਸ਼ੀਅਮ ਸਾਇਨਾਈਡ ਬਣਾ ਰਹੀ ਸੀ ਜੀਰੇ ਵਾਲੀ ਫੈਕਟਰੀ, ਸਾਡੇ ਪਾਣੀਆਂ ਦੇ ਵਿੱਚ ਸਿਲਵਰ ਪੋਟਾਸ਼ੀਅਮ ਸਾਇਨਾਈਡ ਆਇਆ, ਲੈਡ ਆਈ ਆ, ਮਰਕਰੀ ਆਈ, ਹੈਵੀ ਮੈਟਲ ਆਇਆ। ਸਾਡਾ ਕੀ ਕਸੂਰ ਸੀਗਾ ਦੱਸੋ? ਉਹ ਸਾਡੇ ਤਾਂ ਤੁਸੀਂ ਪਿੰਡ ਉਜਾੜ ਤੇ, ਜੇ ਹੋਰ 5 ਸਾਲ 10 ਸਾਲ ਫੈਕਟਰੀ ਚੱਲ ਜਾਂਦੀ ਤੇ ਸਾਡੇ ਉੱਥੇ ਬੰਜਰ ਹੋ ਜਾਣਾ ਸੀ ਇਲਾਕਾ। ਤੇ ਫੇਰ ਆ ਜਾਂਦੇ ਪੜ੍ਹੇ ਲਿਖੇ ਲੋਕ ਜਿਹੜੇ ਕਹਿੰਦੇ ਨੇ ਵੀ ਅਸੀਂ ਪੜ੍ਹੇ ਲਿਖੇ ਆ, ਤੇ ਆ ਜਾਂਦੇ ਉੱਥੇ ਜਾ ਕੇ ਆਪਦਾ ਕਰ ਲੈਂਦੇ ਜਿਹੜਾ ਕੋਈ ਕਰਨੇ, ਲਾ ਲੈਂਦੇ ਇੰਡਸਟਰੀਆਂ। Punjab ਨੂੰ ਉਜਾੜ ਰਹੇ ਆ, ਇੰਡਸਟਰੀਆਂ ਉਜਾੜ ਰਹੀਆਂ। ਖੇਤੀ ਪ੍ਰਧਾਨ ਸੂਬਾ, ਬਾਬੇ ਨਾਨਕ ਨੇ ਖੇਤੀ ਕਰਨੀ ਸਿਖਾਈ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦਵਾਈਆਂ ਸੀ, ਇੱਥੇ ਇੰਡਸਟਰੀਆਂ ਨਹੀਂ ਲਾਈਆਂ ਸੀ। ਪਰ Punjab ਸਰਕਾਰ ਨਿੱਤ ਨਵੀਂ ਇੰਡਸਟਰੀ ਲਿਆਣ ਕੇ ਸਾਡੇ Punjab ਨੂੰ ਉਜਾੜੇ ਦੇ ਵੱਲ ਲੈ ਕੇ ਜਾ ਰਹੀ ਆ। ਨਿੱਤ ਨਵਾਂ ਕਰਜ਼ਾ ਚੱਕਿਆ ਜਾ ਰਿਹਾ, ਨਿੱਤ ਕਰਜ਼ਾ ਚੱਕ ਕੇ Punjab ਦੇ ਵਿੱਚ ਨਾ ਤਾਂ ਨਸ਼ਾ ਬੰਦ ਹੋਇਆ, ਨਾ ਬਹਿਬਲ ਕਾਂਡ ਤੇ ਕੋਈ ਇਹਨਾਂ ਦਾ ਇਨਸਾਫ ਆ, ਨਾ ਜੀਰਾ ਸ਼ਰਾਬ ਫੈਕਟਰੀ ਬੰਦ ਕੀਤੀ ਆ, ਨਾ ਇਹਨਾਂ ਨੇ ਕੋਈ ਕਿਸਾਨਾਂ ਦੀ ਅੱਜ ਤੱਕ ਗੱਲ ਸੁਣੀ ਆ। ਦੱਸੋ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਕੰਮ ਕੀਤਾ ਹੋਵੇ, ਗਿਣਾਓ ਤਾਂ ਸਹੀ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤਾ ਹੋਵੇ। ਇਹਨਾਂ ਦਾ IT cell ਐਡਾ ਕੁ ਤਗੜਾ ਨਾ, ਸਾਨੂੰ ਪਤਾ ਲੱਗਾ ਵੀ ਦਿੱਲੀ ਦੇ ਵਿੱਚੋਂ 25-25 ਲੱਖ ਬੰਦੇ ਨੂੰ ਦੇ ਕੇ ਟੀਮਾਂ ਹਾਇਰ ਕਰਦੇ ਆ ਤੇ WhatsApp ਤੇ 1100-1100 ਗਰੁੱਪ ਬਣਾਉਂਦੇ ਆ, ਤੇ ਉਹ WhatsApp ਜਿਹੜੀ ਯੂਨੀਵਰਸਿਟੀ ਆ ਨਾ, ਉਹ ਫਿਰ ਭਗਵੰਤ ਮਾਨ ਸਾਹਿਬ ਦਾ ਪ੍ਰਚਾਰ ਕਰਦੇ ਆ, ਉਹ ਕੇਜਰੀਵਾਲ ਸਾਹਿਬ ਦਾ ਪ੍ਰਚਾਰ ਕਰਦੇ ਆ। ਰੀਅਲ ਦੇ ਵਿੱਚ ਅੱਜ ਤੱਕ ਇੱਕ ਵੀ ਰਿਟਰਨ ਜੀਰਾ ਸ਼ਰਾਬ ਫੈਕਟਰੀ ਚੱਲ ਰਹੇ ਧਰਨੇ ਵਿੱਚ ਨਹੀਂ ਦਿੱਤਾ, ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਨ ਦੇ ਵਿੱਚ ਰਿਟਰਨ ਵਿੱਚ ਅੱਜ ਤੱਕ ਨਹੀਂ ਦਿੱਤਾ ਇਹਨਾਂ ਨੇ।
ਉਹ ਕਹਿੰਦੇ 92 ਐਮਐਲਏ ਜਿੱਤੇ ਸੀ ਸਾਡੇ, 92 ਲੋਕਾਂ ਨੇ ਭਰੋਸਾ ਕਰਿਆ। ਤੁਸੀਂ ਕਹਿੰਦੇ ਹੋ ਇਹ ਵੀ ਲੋਕ IT cell ਬਣਾਇਆ ਹੋਇਆ।
92 ਐਮਐਲਏ, ਮੈਂ ਜਿੱਦਣ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਮੀਟਿੰਗ ਹੋਈ, ਮੈਂ ਮੂਹਰੇ ਸੀ, ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਹੁੰਦੇ ਸੀ ਮੇਰੇ ਭਮੱਕੜ, ਮੈਂ ਕਿਹਾ ਮੈਂ ਉਹ ਆ, ਮੈਂ ਘਰੇ ਝੰਡਾ ਲੱਗਾ, ਪਾੜਨਾ ਨਹੀਂ, ਲਾਹੁਣਾ ਨਹੀਂ, ਫੈਕਟਰੀ ਬੰਦ ਕਰੋ। ਅਸੀਂ ਵੀ ਉਹਨਾਂ ਭਮੱਕੜਾਂ ਵਿੱਚ ਹੀ ਸੀਗੇ, ਸਾਨੂੰ ਵੀ ਐਂ ਲੱਗਦਾ ਸੀਗਾ ਬਹੁਤ ਵਧੀਆ, ਬਹੁਤ ਵਧੀਆ। 2013 ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਵੋਟਾਂ ਪਾਈਆਂ, ਪਰ 92 ਦੇ ਵਿੱਚੋਂ 91 ਮੂਰਤੀਆਂ ਤੇ 92 ਜਿਹੜਾ ਜਿਉਂਦੀ ਜਾਗਦੀ ਜ਼ਮੀਰ ਵਾਲਾ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਬਹਿਬਲ ਕਾਂਡ ਤੇ ਹਮੇਸ਼ਾ ਬੋਲ ਰਿਹਾ, ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਲਾਂਭੇ ਕੀਤਾ ਹੋਇਆ। ਇਹ ਭਗਵੰਤ ਮਾਨ ਸਾਹਿਬ ਦੇ ਇੱਕ ਨਾ ਇਹਨਾਂ ਨੂੰ ਇਹ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਮੇਰੇ ਤੇ ਐ ਉਂਗਲ ਨਾ ਹੋ ਜਾਵੇ, ਮੈਂ ਭਲਾ ਚਾਰਾਂ ਤੇ ਐਂ ਕਰੀ ਜਾਵਾਂ। ਓ ਯਾਰ, ਤੁਸੀਂ ਅੱਜ ਵੀ ਉਹੋ ਹੀ ਹੋ ਜਿਹੜਾ ਵੋਟਾਂ ਲੈਣ ਤੋਂ ਪਹਿਲਾਂ ਸੀ। ਅੱਜ ਵੀ ਤੁਸੀਂ ਆਪੋਜੀਸ਼ਨ ਵਾਲਾ ਹੀ ਕੰਮ ਕਰ ਰਹੇ ਹੋ, ਤੁਸੀਂ ਮੁੱਖ ਮੰਤਰੀ ਸਾਹਿਬ ਵਾਲਾ ਕੰਮ ਨਹੀਂ ਕਰ ਰਹੇ। ਤੁਸੀਂ ਕਿਸੇ ਕਿਸੇ ਨੂੰ ਭੰਡਣ ਲੱਗ ਜਾਂਦੇ, ਕਿਸੇ ਕਿਸੇ ਨੂੰ ਭੰਡਣ ਲੱਗ ਜਾਂਦੇ, ਕਿਸੇ ਕਿਸੇ ਨੂੰ ਭੰਡਣ ਲੱਗ ਜਾਂਦੇ ਆ। ਮੁੱਖ ਮੰਤਰੀ ਸਾਹਿਬ, ਜੇ ਇੱਕ ਉਂਗਲ ਕਿਸੇ ਤੇ ਕਰੋਗੇ ਨਾ, ਚਾਰ ਆਪਦੇ ਵੱਲ ਹੁੰਦੀਆਂ। ਤੇ ਅੱਜ ਮੁੱਖ ਮੰਤਰੀ ਸਾਹਿਬ ਦਾ ਇਹਦਾ ਹਵਾ ਦੇ ਪਲੰਦੇ ਆ ਜੀ, ਇਹ ਲਪੇਟੀ ਜਾਂਦੇ ਆ, ਹਵਾ ਵਿੱਚ ਲਪੇਟੀ ਜਾਂਦੇ ਆ। ਉਹਨਾਂ ਨੂੰ ਆਏਂ ਆ ਵੀ Punjab ਦੇ ਲੋਕ ਆ, ਇਹਨਾਂ ਨੂੰ ਕੀ ਆ, ਇਹਨਾਂ ਨੂੰ ਕਿਹੜਾ ਪਤਾ ਲੱਗਦਾ ਖਣੀ ਇਹ ਮੇਰੀ ਕਮੇਡੀ ਚੱਲ ਰਹੀ ਹੈ। ਕਮੇਡੀ ਨਹੀਂ ਚੱਲ ਰਹੀ, Punjab ਦੀ ਨੌਜਵਾਨੀ ਸੁਚੇਤ ਹੋ ਗਈ ਆ। ਉਹ ਪ੍ਰਵਾਸ ਹੋ ਰਿਹਾ Punjab ਦਾ ਬਾਹਰ। 6000 ਗੱਡੀ ਨਿੱਤ ਡੇਲੀ Punjab ਤੋਂ ਦਿੱਲੀ ਜਾਂਦੀ ਆ, ਤੇ ਉਹ Punjab ਦਾ ਉਜਾੜਾ ਨਹੀਂ? ਤੁਸੀਂ ਅੱਜ ਤੱਕ ਸਾਡੇ ਨੌਜਵਾਨਾਂ ਵਾਸਤੇ ਕੀ ਕੀਤਾ? ਤੁਸੀਂ ਸਾਡੇ ਤੇ ਹਮੇਸ਼ਾ ਕਲੰਕ ਲਾਇਆ, ਚਿੱਟਾ ਲਾਉਂਦੇ ਆ, ਇਹ ਚਿੱਟਾ ਵੇਚਦੇ ਆ, ਚਿੱਟਾ ਖਾਂਦੇ ਆ। ਉਹ Punjab ਦੀ ਨੌਜਵਾਨੀ ਉਹ ਨਹੀਂ, Punjab ਦੀ ਨੌਜਵਾਨੀ ਆਪਣੇ Punjab ਨੂੰ ਬਚਾਉਣ ਦੇ ਵਾਸਤੇ ਮੂਹਰੇ ਹੋਈ ਆ। ਐਵੇਂ ਅਸੀਂ ਜੀਰਾ ਸ਼ਰਾਬ ਫੈਕਟਰੀ ਵਿੱਚ ਮੂਹਰੇ ਹੋਏ ਸੀ ਤੇ ਐਵੇਂ ਅੱਜ ਅਸੀਂ ਕਾਲੇ ਪਾਣੀ ਦੇ ਮੋਰਚੇ ਵਿੱਚ ਅੱਗੇ ਹੋਵਾਂਗੇ ਤੇ ਇਹਨੂੰ ਬੰਦ ਕਰਾਵਾਂਗੇ ਬੁੱਢੇ ਨਾਲੇ ਨੂੰ। ਜੇ ਇਹਨਾਂ ਨੇ ਨਾ ਕੋਈ ਹੱਲ ਕੀਤਾ ਤੇ ਇਹਨੂੰ 15 ਸਤੰਬਰ ਨੂੰ ਬੰਨ੍ਹ ਲਾਵਾਂਗੇ ਇੱਥੇ।
ਬਿਲਕੁਲ ਪੱਕੇ ਬੰਨ੍ਹ ਲਾਉਣ ਦੀ ਗੱਲ ਕੀਤੀ ਜਾਂਦੀ ਤੇ ਸਵਾਲ ਬਹੁਤ ਕੀਤੇ ਜਾ ਰਹੇ ਆ, ਸਵਾਲ ਬਹੁਤ ਹੈ, ਪਰ ਜਵਾਬ ਕਦੋਂ ਮਿਲਣਗੇ ਇਹਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ Satnam singh, Punjabi Lok Channel.